ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਇਸ ਟਾਈਮ 'ਤੇ ਏਅਰਪੋਰਟ 'ਤੇ ਬੈਠਾ ਵਾਂ, ਇੱਕ ਨਵੀਂ ਜਰਨੀ ਸਟਾਰਟ ਕਰਨ ਲੱਗਿਆ। ਥੋੜ੍ਹੇ ਦਿਨ ਪਹਿਲਾਂ ਮਾਊਂਟ ਐਵਰੈਸਟ ਬੇਸ ਕੈਂਪ ਦੀ ਸਾਰੀ ਸਾਰੀ ਸੀਰੀਜ਼ ਆਪਣੇ ਚੈਨਲ ਦੇ ਉੱਤੇ ਪਾਈ। ਸੋ ਬਹੁਤ ਸਾਰਾ ਭਰਵਾਂ ਹੁੰਗਾਰਾ ਮਿਲਿਆ ਅਤੇ ਕੁਛ ਮੇਰੇ ਵੀਰਾਂ ਨੇ ਕਮੈਂਟ ਇਹ ਕੀਤੇ ਵੀ ਜਿਹੜੀ ਇਹ ਸੀਰੀਜ਼ ਆ, ਜਾਣੀ ਕਿ ਜਿਹੜਾ ਤੁਸੀਂ ਮਾਊਂਟ ਐਵਰੈਸਟ ਬੇਸ ਕੈਂਪ ਦਾ ਟਰੈਕ ਕੀਤਾ ਵਾ, ਉਹਦਾ ਕਿੰਨਾ ਖਰਚਾ ਆਇਆ ਹੋਊਗਾ। ਸੋ ਜਿਹੜੀ ਇਹ ਵੀਡੀਓ ਆ, ਮੈਂ ਸਪੈਸ਼ਲ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਜਾਣਨਾ ਚਾਹੁੰਦੇ ਆ ਵੀ ਇਸ ਟਰੈਕ 'ਤੇ ਜਾਣ ਦਾ ਟੋਟਲ ਖਰਚਾ ਕਿੰਨਾ ਅਤੇ ਇਸ ਟਰੈਕ ਨੂੰ ਕਿੱਦਾਂ ਕੀਤਾ ਜਾ ਸਕਦਾ। ਸੋ ਖਰਚੇ ਤੋਂ ਪਹਿਲਾਂ ਕੁਛ ਗੱਲਾਂ ਹੋਰ ਬੜੀਆਂ ਧਿਆਨ ਦੇਣ ਵਾਲੀਆਂ ਨਾ ਵੀ ਇਹ ਟਰੈਕ ਅਸਲ ਦੇ ਵਿੱਚ ਹੈ ਕਿਹਨਾਂ ਵਾਸਤੇ ਆ। ਨੰਬਰ ਇੱਕ ਗੱਲ, ਇਹ ਟਰੈਕ ਉਹ ਲੋਕ ਕਰਨ ਜਿਹੜੇ ਫਿਜ਼ੀਕਲ ਫਿਟ ਨੇ। ਫਿਜ਼ੀਕਲ ਫਿਟ ਤੋਂ ਭਾਵ ਇਹ ਨਹੀਂ ਆ ਵੀ ਬੰਦਾ ਮਸਲ ਮੈਨ ਆ, ਕਿਉਂਕਿ ਮੈਂ ਬੜੇ ਬੜੇ ਤਗੜੇ ਤਗੜੇ ਮਸਲ ਮੈਨ ਉੱਥੇ ਰੋਂਦੇ ਵੇਖੇ ਨੇ। ਬੰਦਾ ਜਿਹੜਾ ਤੁਰਨਾ ਜਾਣਦਾ ਵਾ, ਜਿਹੜਾ ਦਸ ਕਿਲੋਮੀਟਰ ਬਿਨਾਂ ਸਾਹ ਚੜ੍ਹੇ ਤੋਂ ਤੁਰ ਸਕਦਾ ਵਾ, ਉਹ ਇਸ ਇਸ ਟਰੈਕ ਨੂੰ ਕਰ ਸਕਦਾ ਵਾ। ਦੂਸਰਾ, ਜਿਹੜੇ ਬੰਦੇ ਨੂੰ ਕੋਈ ਵੀ ਸਾਹ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਜਿਹੜਾ ਬੰਦਾ ਬੰਦੇ ਨੂੰ ਕੋਈ ਸਾਹ ਦਾ ਰੋਗ ਨਹੀਂ ਹੈਗਾ, ਉਹ ਇਸ ਟਰੈਕ ਨੂੰ ਕਰ ਸਕਦਾ ਵਾ। ਤੀਸਰੀ ਅਤੇ ਸਭ ਤੋਂ ਜਿਹੜੀ ਵੱਡੀ ਗੱਲ ਆ ਵੀ ਫਿਜ਼ੀਕਲ ਫਿਟਨੈਸ ਦੇ ਨਾਲ ਨਾਲ ਬੰਦੇ ਦੀ ਮਾਨਸਿਕ ਫਿਟਨੈਸ ਹੋਣੀ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਮਾਨਸਿਕ ਤੌਰ 'ਤੇ ਬੜਾ ਹਾਈ ਅਤੇ ਪੋਜ਼ੀਟਿਵ ਆ, ਉਹ ਇਸ ਟਰੈਕ ਨੂੰ ਕਰ ਸਕਦਾ ਵਾ। ਕਿਉਂਕਿ ਕੀ ਹੁੰਦਾ ਵਾ ਵੀ ਜਦੋਂ ਅਸੀਂ ਪਹਾੜਾਂ ਦੇ ਵਿੱਚ ਨਿਕਲ ਜਾਂਦੇ, ਨਾ ਉੱਥੇ ਇੰਟਰਨੈਟ ਹੁੰਦਾ, ਨਾ ਫੇਸਬੁੱਕ ਹੁੰਦੀ ਆ, ਨਾ ਯੂਟਿਊਬ, ਕੁਛ ਵੀ ਸੋਸ਼ਲ ਮੀਡੀਆ ਨਹੀਂ ਹੁੰਦਾ। ਅਤੇ ਜਦੋਂ ਬੰਦਾ ਇਸ ਸੋਸ਼ਲ ਮੀਡੀਆ ਦਾ ਮਾਇਆ ਜਾਲ 'ਚੋਂ ਨਿਕਲਦਾ ਨਾ, ਸਭ ਤੋਂ ਪਹਿਲਾਂ ਘਰ ਦੇ ਚੇਤੇ ਆਉਂਦੇ ਆ। ਇਹ ਨਾ ਹੋਵੇ ਵੀ ਦੋ ਦਿਨਾਂ ਬਾਅਦ ਹੀ ਹਾਏ ਮੰਮੀਏ ਹਾਏ ਮੰਮੀਏ ਯਾਦ ਆਉਣੀ ਸ਼ੁਰੂ ਹੋ ਜੇ ਅਤੇ ਬੰਦਾ ਮਾਨਸਿਕ ਤੌਰ 'ਤੇ ਥੱਲੇ ਡਿੱਗ ਪੈਂਦਾ ਵਾ। ਇਸ ਕਰਕੇ ਬੰਦੇ ਦਾ ਮਾਨਸਿਕ ਤੌਰ 'ਤੇ ਉੱਚਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੁਸੀਂ ਮਾਨਸਿਕ ਤੌਰ 'ਤੇ ਪ੍ਰਿਪੇਅਰ ਜੇ ਤਾਂ ਇਹ ਟਰੈਕ ਤੁਹਾਡੇ ਲਈ ਆ। ਦੂਸਰੀ ਗੱਲ ਆ ਵੀ ਸਭ ਤੋਂ ਜਿਹੜੀ ਆਖਰੀ ਗੱਲ ਜਿਹੜਾ ਕੁਐਸਚਨ ਆ ਵੀ ਇਸ ਟਰੈਕ 'ਤੇ ਖਰਚਾ ਕਿੰਨਾ ਆਉਂਦਾ ਵਾ। ਖਰਚਾ ਡਿਪੈਂਡ ਕਰਦਾ ਵਾ ਵੀ ਬੰਦਾ ਕਿੱਥੋਂ ਆ ਰਿਹਾ ਵਾ। ਜਿਸ ਤਰ੍ਹਾਂ ਮੈਂ ਸਿੰਗਾਪੁਰ ਤੋਂ ਗਿਆ ਸਾਂ, ਇੱਕ ਸਾਡੀ ਭੈਣ ਕੈਨੇਡਾ ਤੋਂ ਆਈ ਸੀ ਅਤੇ ਇੱਕ ਸਾਡਾ ਵੀਰ ਆਸਟ੍ਰੇਲੀਆ ਤੋਂ ਆਇਆ ਸੀ ਅਤੇ ਬਾਕੀ ਸਾਰੇ ਵੀਰ ਮੇਰੇ ਪੰਜਾਬ ਤੋਂ ਆਏ ਸੀ। ਅਤੇ ਪੰਜਾਬ ਦੇ ਵਿੱਚੋਂ ਵੀ ਉਹਨਾਂ ਨੇ ਦੋ ਰਸਤੇ ਚੁਣੇ ਸੀ, ਕੁਛ ਇੰਡੀਆ ਦੇ ਵਿੱਚ ਦਿੱਲੀ ਏਅਰਪੋਰਟ ਤੋਂ ਲੈ ਕੇ ਅਤੇ ਫਿਰ kathmandu ਆ ਕੇ ਉਤਰੇ ਸੀ ਅਤੇ ਕੁਛ ਬਾਏ ਰੋਡ, ਬਾਏ ਟ੍ਰੇਨ ਅਤੇ ਬਾਏ ਰੋਡ ਆਏ ਸੀ। ਸੋ ਇਹ ਸਾਰੀ ਚੀਜ਼ ਡਿਪੈਂਡ ਕਰਦੀ ਆ ਵੀ ਤੁਸੀਂ ਕਿਸ ਤਰ੍ਹਾਂ ਆ ਰਹੇ। ਗੱਲ ਕਰਦੇ ਹਾਂ ਆਪਾਂ ਨੇਪਾਲ ਪਹੁੰਚ ਕੇ ਉਸ ਤੋਂ ਅੱਗੇ ਖਰਚਾ ਕਿੰਨਾ ਹੁੰਦਾ ਵਾ। ਤੁਸੀਂ ਜਦੋਂ ਟੋਟਲ ਚੌਦਾਂ ਦਿਨ ਦਾ ਟਰੈਕ ਆ, ਦੋ ਦਿਨ ਉੱਪਰ ਰੱਖੇ ਜਾਂਦੇ ਆ ਅਤੇ ਬਾਰਾਂ ਦਿਨਾਂ ਦੇ ਵਿੱਚ ਟਰੈਕ ਤਕਰੀਬਨ ਖਤਮ ਹੋ ਜਾਂਦਾ ਵਾ। ਸਾਡੇ ਨਾਲ ਸੀ ਸਾਡੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਸਿੱਧੂ ਟਰੈਕਰ ਨਾਮ ਦਾ ਉਹਨਾਂ ਦਾ ਚੈਨਲ ਆ ਅਤੇ ਉਹ ਇਹ ਟਰੈਕ ਕਰਾਉਂਦੇ ਨੇ, ਉਸ ਇਸ ਟਰੈਕ ਦੇ ਉਹ ਜਾਣੂ ਨੇ।
ਸੋ ਅਸੀਂ ਸਾਰਿਆਂ ਨੇ ਉਹਨਾਂ ਨਾਲ ਵਾਰ ਜਿਹੜੀ ਕੀਤੀ ਸੀ ਗੱਲਬਾਤ। ਸੋ ਸੱਤਰ ਹਜ਼ਾਰ ਰੁਪਈਏ 'ਚ ਗੱਲਬਾਤ ਹੋਈ ਸੀ ਨੇਪਾਲ ਪਹੁੰਚਣ ਤੋਂ ਬਾਅਦ ਅਤੇ ਵਾਪਸ ਨੇਪਾਲ ਆਉਣ ਤੱਕ, ਵਿੱਚੇ ਹੀ ਪਰਮਿਟ, ਵਿੱਚੇ ਹੀ ਖਾਣਾ ਅਤੇ ਵਿੱਚੇ ਹੀ ਸਭ ਕੁਝ। ਬਹੁਤ ਹੀ ਵਧੀਆ ਵਧੀਆ ਕੰਮ ਰਿਹਾ, ਕਿਉਂਕਿ ਅਸੀਂ ਆਊਟਸਾਈਡ ਮਾਰਕੀਟ ਦੇ ਵਿੱਚ ਵੇਖਿਆ ਸੀ ਵੀ ਕੁਛ ਲੋਕ ਇਸ ਤੋਂ ਜ਼ਿਆਦਾ ਟਰੈਕ ਵੀ ਐਕਸਪੈਂਸਿਵ ਕਰਾ ਰਹੇ ਸੀ, ਜਿਹੜਾ ਹਾਈ ਫਾਈ ਟਰੈਕ ਆ। ਸੋ ਸੱਤਰ ਹਜ਼ਾਰ ਦੇ ਵਿੱਚ ਇਹ ਟਰੈਕ ਜਿਹੜਾ ਵਾ ਨੋਰਮਲ ਅਤੇ ਈਜ਼ੀ ਹੋ ਜਾਂਦਾ ਵਾ। ਉਸ ਤੋਂ ਅੱਗੇ ਜਿੰਨਾ ਵੀ ਖਰਚਾ ਉਸ ਤੁਹਾਡਾ ਆਪਦਾ ਵਾ, ਆਪਦਾ ਭਾਵ ਵੀ ਤੁਸੀਂ ਜੇ ਕੁਛ ਬਾਏ ਕਰਨਾ ਵਾ, ਜੇ ਤੁਸੀਂ ਗੇਅਰ ਵੱਖਰੇ ਬਾਏ ਕਰਨੇ ਆ ਤਾਂ ਉਹ ਤੁਹਾਡਾ ਖਰਚਾ ਆਪਦਾ। ਦੂਸਰੀ ਇੱਕ ਚੀਜ਼ ਉੱਥੇ ਹੋਰ ਨੋਟ ਕਰਨ ਵਾਲੀ ਆ ਵੀ lukla ਤੋਂ ਬਾਅਦ ਜਦੋਂ ਅਸੀਂ, ਕਿਉਂਕਿ ਅਸੀਂ ਨਾ ਕੋਈ ਪੋਰਟਰ ਲਿਆ ਸੀ ਅਤੇ ਨਾ ਹੀ ਕੋਈ ਸਾਡਾ ਗਾਈਡ ਸੀ, ਭਾਈ ਗੁਰਪ੍ਰੀਤ ਸਿੰਘ ਸਾਡੇ ਗਾਈਡ ਸੀ, ਆਪਦਾ ਸਮਾਨ ਅਸੀਂ ਆਪ ਚੁੱਕਿਆ ਸੀ। ਸੋ ਜੇ ਤੁਸੀਂ ਪੋਰਟਰ ਲੈਣਾ ਚਾਹੁੰਦੇ ਜੇ, ਇਹਦੇ ਪੋਰਟਰ ਦੀ ਐਕਸਟਰਾ ਕੋਸਟ ਆ ਅਤੇ ਪੋਰਟਰ ਮੇਰੇ ਖਿਆਲ 'ਚ ਤਿੰਨ ਹਜ਼ਾਰ ਨੇਪਾਲੀ ਰੁਪਈਏ ਪਰ ਡੇ ਦੇ ਚਾਰਜ ਕਰਦਾ ਵਾ ਅਤੇ ਉਹਦਾ ਰਹਿਣਾ ਸਹਿਣਾ ਖਰਚਾ ਵੀ ਤੁਹਾਡੇ ਸਿਰ 'ਤੇ ਹੁੰਦਾ ਵਾ। ਸੋ ਤੁਸੀਂ ਉਹ ਵੀ ਲੈ ਸਕਦੇ ਹੋ, ਐਕਸਟਰਾ ਖਰਚਾ ਵਾ। ਉਸ ਤੋਂ ਬਾਅਦ ਜੇ ਤੁਸੀਂ ਐਕਸਟਰਾ ਗਾਈਡ ਲੈਣਾ ਵਾ ਜਾਂ ਕੁਛ ਹੋਰ ਲੈਣਾ ਵਾ ਜਾਂ ਘੋੜਾ ਜਾਂ ਖੱਚਰ ਕਰਨੀ ਜੇ ਨਹੀਂ ਤੁਰਿਆ ਜਾਂਦਾ ਤਾਂ ਉਹਦਾ ਐਕਸਟਰਾ ਖਰਚਾ ਵਾ। ਸੋ ਮਾਨਸਿਕ ਤੌਰ 'ਤੇ ਪ੍ਰੀਪੇਅਰ ਹੋਣਾ ਜ਼ਰੂਰੀ ਆ। ਸੱਤਰ ਹਜ਼ਾਰ ਰੁਪਈਏ ਟਰੈਕ ਹੋ ਜਾਂਦਾ ਵਾ, ਵਾਧੂ ਜਿੰਨਾ ਤੁਸੀਂ ਕਰੋਗੇ ਤਾਂ ਉਨਾ ਹੀ। ਦੂਸਰੀ ਗੱਲ ਵੀ ਜੇ ਮੰਨ ਲਓ ਵੀ ਆਉਣ ਲੱਗਿਆਂ, ਜਿਸ ਤਰ੍ਹਾਂ ਅਸੀਂ ਕੀਤਾ ਸੀ, ਆਉਣ ਲੱਗਿਆਂ ਉੱਥੋਂ ਹੈਲੀਕਾਪਟਰ ਚੱਲਦੇ ਨੇ, ਹੈਲੀਕਾਪਟਰ ਜਿੱਦਾਂ ਟੈਕਸੀਆਂ ਚੱਲਦੀਆਂ ਨੇ ਉਸ ਤਰ੍ਹਾਂ ਚੱਲਦੇ ਨੇ। ਜੇ ਤੁਸੀਂ ਆਉਣ ਲੱਗਿਆਂ ਸਹੀ ਮਹਿਸੂਸ ਨਹੀਂ ਕਰਦੇ ਤਾਂ ਚਾਰ ਸੌ ਡਾਲਰ ਦਾ ਐਕਸਟਰਾ ਖਰਚਾ, ਜਿਹੜਾ ਹੈਲੀਕਾਪਟਰ ਤੁਹਾਨੂੰ ਚੁੱਕ ਕੇ ਅਤੇ lukla ਲਾਹ ਦਿੰਦਾ, lukla ਤੋਂ ਫਿਰ ਫਲਾਈਟ ਲੈ ਕੇ ਤੁਸੀਂ ਥੱਲੇ ਆ ਜਾਂਦੇ ਜੀ। ਸੋ ਮਾਨਸਿਕ ਤੌਰ 'ਤੇ ਪ੍ਰੀਪੇਅਰ ਰਹੋ ਅਤੇ ਫਿਜ਼ੀਕਲ ਫਿਟ ਰਹੋ ਅਤੇ ਭਾਈ ਗੁਰਪ੍ਰੀਤ ਸਿੰਘ ਨਾਲ ਤੁਸੀਂ ਗੱਲ ਕਰ ਸਕਦੇ ਜੇ। ਅਤੇ ਪਹਿਲੀ ਗੱਲ ਆ ਵੀ ਕੁਛ ਗਰੁੱਪ ਬਣਾ ਕੇ ਤੁਰੋ ਵੀ ਜਦੋਂ ਤੁਹਾਡਾ ਇੱਕ ਪੂਰਾ ਗਰੁੱਪ ਬਣ ਜਾਂਦਾ ਵਾ ਅਤੇ ਉਹ ਗਰੁੱਪ ਸਾਰਾ ਸਾਰਾ ਨਾਲ ਜਾਵੇ ਅਤੇ ਇੱਕ ਪਰਿਵਾਰ ਦੇ ਵਾਂਗੂ ਤੁਸੀਂ ਇਹ ਟਰੈਕ ਕਰੋ। ਟਰੈਕ ਬਹੁਤ ਸੌਖਾ ਵਾ, ਬਹੁਤ ਸ਼ਾਨਦਾਰ ਆ। ਗੁਰੂ ਨਾਨਕ ਪਾਤਸ਼ਾਹ ਸਾਡੇ ਸਭ ਤੋਂ ਪਹਿਲੇ ਟਰੈਵਲਰ ਹੋਏ ਨੇ। ਸੋ ਉਹਨਾਂ ਨੇ ਇੰਨੀਆਂ ਉਦਾਸੀਆਂ ਕੀਤੀਆਂ ਅਤੇ ਸਾਨੂੰ ਟਰੈਵਲ ਕਰਨਾ ਸਿਖਾਇਆ। ਸੋ ਸਾਨੂੰ ਵੀ ਟਰੈਵਲ ਕਰਨਾ ਚਾਹੀਦਾ। ਧੰਨਵਾਦ ਜੀ। ਸੋ ਹੋ ਸਕਦਾ ਵਾ ਵੀ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਇਨਫੋਰਮੇਟਿਵ ਲੱਗੇ। ਬਹੁਤ ਬਹੁਤ ਮਿਹਰਬਾਨੀ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀਆਂ ਕਲਾਂ ਬਖਸ਼ਣ। ਅਗਲੇ ਸਫ਼ਰ ਦੇ ਵਿੱਚ ਮਿਲਦੇ ਹਾਂ। ਅਗਲਾ ਸਫ਼ਰ ਬਹੁਤ ਹੀ ਸੋਹਣਾ ਹੋਣ ਵਾਲਾ ਵਾ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਘੰਟੀ ਦਾ ਬਟਨ ਦਬਾ ਲਿਆ ਜੇ, ਤਾਂ ਕਿ ਜਦੋਂ ਨਵੀਂ ਵੀਡੀਓ ਆਏ ਤਾਂ ਤੁਹਾਨੂੰ ਪਤਾ ਲੱਗ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।